ਉਹ ਜਸਪ੍ਰੀਤ, ਕਿਵੇਂ ਬੈਠਾ?
ਕੀ ਹਾਲ ਆ ਸਿੱਧੂ ਸਾਹਿਬ?
ਠੀਕ ਹੈ? ਕਿਵੇਂ ਬੜਾ ਸੋਚਿਆਂ ਚ ਪਿਆ ਵਾ?
ਵਧੀਆ ਜੀ ਵਧੀਆ। ਬਸ ਯਾਰ, ਪੜ੍ਹ ਲਿਖ ਗਏ, ਕੋਈ ਕੰਮ ਕਾਰ ਹੈ ਨਹੀਂ ਭਰਾਵਾ, ਵਿਹਲੇ ਆ। ਤੇਰਾ ਚੰਗਾ ਚੱਲੀ ਜਾਂਦਾ ਵੀਡੀਓ ਵਾਡੀਓ ਬਣਾ ਕੇ।
ਲੈ, ਕਿਹੜੇ ਚੱਕਰਾਂ 'ਚ ਤੁਰਿਆ ਫਿਰਦਾ ਯਾਰ? ਅੱਜ ਕੱਲ ਕੰਮ ਹੈ ਨਹੀਂ।
ਕਿਵੇਂ? ਹੈ ਨਹੀਂ, ਵਿਹਲੇ ਬੈਠੇ ਤੇਰੇ ਸਾਹਮਣੇ ਹੀ ਆ।
ਆਪਣੇ ਬਠਿੰਡੇ ਤੀਹ ਤਰੀਕ ਤੋਂ ਕਲਾਸਾਂ ਸ਼ੁਰੂ ਹੋ ਰਹੀਆਂ।
ਹੂੰ। ਕਾਹਦੀਆਂ?
ਕੇਕ ਬੇਕਿੰਗ, ਆਈਸ ਕੇਕ ਬਣਾਉਣਾ, ਬਿਨਾਂ ਅੰਡੇ ਤੋਂ ਕੇਕ ਬਣਾਉਣਾ, ਕੁਕੀਜ਼, ਬਿਸਕੁਟ, ਠੀਕ ਹੈ, ਪੀਜ਼ਾ, ਬ੍ਰੈਡ, ਸਾਰਾ ਕੁਝ ਸਾਰਾ।
ਬੈਠੇ ਆ। ਅੱਛਾ, ਬੇਕਰੀ ਦਾ ਕੰਮ। ਹੂੰ।
ਤੂੰ ਦਸ ਕੁ ਦਿਨਾਂ ਦਾ ਕੰਮ ਆ, ਲੱਖ ਰੁਪਏ ਕਮਾਉਂਦਾ ਹੋ ਜਾਏਗਾ।
ਬਠਿੰਡੇ ਆਪਣੇ ਜ਼ਿਲ੍ਹੇ 'ਚ, ਆਪਣੇ ਆਪ ਦੇ ਸ਼ਹਿਰ 'ਚ?
ਬਠਿੰਡੇ। ਹਾਂ, ਮੈਡਮ ਸੋਨੀਆ ਗੋਇਲ ਆ ਰਹੇ ਆ, ਸਾਰੇ ਪੰਜਾਬ ਦੇ ਵਿੱਚ ਵਿਜ਼ਿਟ ਕਰ ਰਹੇ ਆ, ਬੇਰੁਜ਼ਗਾਰੀ ਖਤਮ ਕਰ ਰਹੇ ਆ।
ਕੋਈ ਸਰਟੀਫਿਕੇਟ ਵੀ ਦੇਣਗੇ ਆਪਾਂ ਨੂੰ?
ਮੈਂ ਕਿਹਾ ਯਾਰ, ਸਰਟੀਫਿਕੇਟ ਦੇਣਗੇ, ਆਲ ਓਵਰ ਵਰਲਡ ਚੱਲੂ। ਜੇ ਤੇਰਾ ਕੋਈ ਪਲਾਨ ਬਾਹਰ ਜਾਣ ਦਾ ਨਾ, ਤਾਂ ਉਹ ਬਾਹਰ ਵੀ ਜਾ ਸਕਦਾ, ਉੱਥੇ ਇਸ ਕੰਮ ਦੀ ਬਹੁਤ ਮੰਗ ਆ।
ਹੂੰ ਹੂੰ ਹੂੰ। ਸਿੱਖ ਕੇ ਆਪਾਂ ਪੰਜਾਬ 'ਚ ਵੀ ਕੰਮ ਕਰ ਸਕਦੇ ਹਾਂ ਫਿਰ ਤਾਂ ਬਾਈ।
ਹਾਂ, ਸਿਰਫ ਸੱਤ ਅੱਠ ਦਿਨ ਕਲਾਸਾਂ ਲਾਉਣੀਆਂ, ਤੀਹ ਤਰੀਕ ਤੋਂ ਸ਼ੁਰੂ ਹੋ ਰਹੀਆਂ।
ਕੀ ਕੁਛ ਸਿਖਾ ਰਹੇ ਆਪਾਂ ਨੂੰ?
ਕੇਕ ਬੇਕਿੰਗ, ਆਈਸ ਕੇਕ, ਠੀਕ ਹੈ, ਕੁਕੀਜ਼, ਬਿਸਕੁਟ, ਪੀਜ਼ਾ, ਸਾਰਾ ਕੁਝ ਹੀ ਸਿਖਾਉਣਗੇ ਬਾਈ।
ਹੂੰ ਹੂੰ। ਆ ਪੇਸਟਰੀਆਂ ਵਗੈਰਾ ਹਨਾ?
ਜੇ ਕਿਸੇ ਨੇ ਕੋਈ ਘਰੋਂ ਕੰਮ ਚਲਾਉਣਾ, ਚੱਲ ਅੱਗੇ ਸਲਾਹ ਦੇ ਦੀ, ਰਿਸ਼ਤੇਦਾਰੀਆਂ ਚ ਹੁੰਦੇ ਆ ਹਨਾ, ਘਰੋਂ ਵੀ ਆਪਾਂ ਹੋਮ ਤੋਂ ਵੀ ਚਲਾ ਸਕਦੇ ਆਂਗੇ, ਠੀਕ ਹੈ, ਕੋਈ ਲੇਡੀਜ਼ ਚਲਾਉਣਾ ਚਾਹੁੰਦੀ ਆ।
ਠੀਕ ਆ, ਠੀਕ ਆ। ਹੂੰ ਹੂੰ। ਆਓ ਘਰੇ ਹੁਣ ਤਾਂ ਆਨਲਾਈਨ ਦਾ ਜ਼ਮਾਨਾ ਹੈਗਾ, ਜਿਵੇਂ ਆਪਾਂ ਘਰੇ ਕੇਕ ਬਣਾ ਕੇ ਵੀਡੀਓ ਵਗੈਰਾ ਪਾ ਦਈਏ।
ਹਾਂ, ਤੂੰ ਆਪਣੀ ਸ਼ਾਪ ਖੋਲ ਕੇ ਵੀ ਚਲਾ ਸਕਦਾ, ਸੈਲਫ ਬਿਜ਼ਨਸ। ਜੇ ਤੂੰ ਫੋਰਨ ਜਾਣਾ, ਉੱਥੇ ਤਾਂ ਬੜੀ ਡਿਮਾਂਡ ਆ, ਡਾਲਰ ਨਹੀਂ ਸਾਹਮਣੇ ਤੇਥੋਂ।
ਠੀਕ ਹੈ, ਠੀਕ ਹੈ। ਕੀ ਨੰਬਰ ਨੰਬਰ ਕੀ ਕੰਟੈਕਟ ਹੈ ਇਹਨਾਂ ਦਾ?
ਹਾਂ, ਨੰਬਰ ਮੈਡਮ ਦਾ ਹੈਗਾ, ਤੈਨੂੰ ਮੈਂ ਨੰਬਰ ਦੇ ਜੰਨਾ, ਕਰ ਲਈ ਗੱਲ। ਠੀਕ, ਨੰਬਰ ਹੈਗਾ ਮੈਡਮ ਸੋਨੀਆ ਗੋਇਲ ਦਾ ਅਠਾਨਵੇਂ ਇੱਕ ਸੌ ਪਚਵੰਜਾ ਪਚੱਤਰ ਜ਼ੀਰੋ ਜ਼ੀਰੋ ਸੱਤ।
ਠੀਕ ਹੈ, ਹੈਗਾ ਆਪਣੇ ਕੋਲੇ ਬਾਈ। ਠੀਕ ਹੈ। ਠੀਕ ਹੈ।
ਤੇ ਦਸ ਦਿਨਾਂ ਨੂੰ ਜਦੋਂ ਕੋਰਸ ਕਰਕੇ ਨਿਕਲੇਗਾ ਨਾ, ਲੱਖ ਰੁਪਈਆ ਕਮਾਉਣ ਵਾਲਾ ਹੋ ਜਾਏਗਾ। ਚਾਹੇ ਇੱਧਰ ਦੁਕਾਨ ਕਰ ਲਈ, ਚਾਹੇ ਜਹਾਜ਼ ਚੜ੍ਹ ਕੇ ਜਾ ਵੜੀ, ਕਿਉਂਕਿ ਜੇ ਬਾਹਰ ਜਾਏਗਾ ਸਕਿੱਲ ਤਾਂ ਕੋਈ ਹੋਣੀ ਚਾਹੀਦੀ।
ਠੀਕ ਹੈ। ਠੀਕ ਹੈ, ਠੀਕ ਹੈ। ਕੋਈ ਫਾਰਮ ਫੂਰਮ ਤਾਂ ਨਹੀਂ ਭਰਨਾ ਪੈਂਦਾ ਇਹਦੇ ਵਾਸਤੇ?
ਕੁਛ ਨਹੀਂ ਭਰਨਾ ਪੈਂਦਾ, ਸਿਰਫ ਦਸ ਦਿਨਾਂ ਦੀ ਟ੍ਰੇਨਿੰਗ ਦੇਣਗੇ, ਐਂ ਬਣਾ ਦੇਣਗੇ ਤੈਨੂੰ, ਹੀਰਾ ਬਣਾ ਦੇਣਗੇ ਹੀਰਾ।
ਹੂੰ। ਲੋਕੇਸ਼ਨ ਕੀ ਹੈ? ਲੋਕੇਸ਼ਨ ਕਿੱਥੇ ਜੀ ਜਾਣਾ ਪਊ ਬਠਿੰਡੇ?
ਲੋਕੇਸ਼ਨ ਬਸ ਕੰਟੈਕਟ ਕਰ ਲਈ ਬਠਿੰਡੇ।
ਅੱਛਾ, ਫੋਨ ਕਰ ਲਈਏ।
ਹਾਂ, ਫੋਨ ਕਰ ਲਈ ਤੇ ਮੈਡਮ ਤੀਹ ਤਰੀਕ ਤੋਂ ਆ ਰਹੇ ਆ, ਠੀਕ ਹੈ।
ਠੀਕ ਆ, ਠੀਕ ਆ।
ਪਹੁੰਚ ਹੋਊ, ਬੇਰੁਜ਼ਗਾਰੀ ਖਤਮ, ਠੀਕ ਹੈ।
ਠੀਕ ਆ ਬਾਈ, ਠੀਕ ਆ ਜੀ, ਜ਼ਰੂਰ ਜ਼ਰੂਰ ਬਾਈ, ਜ਼ਰੂਰ।
ਹੌਸਲਾ ਰੱਖ, ਹੌਸਲਾ। ਸਾਰੇ ਪੰਜਾਬ ਦੇ ਵਿੱਚ ਮੈਡਮ ਨੇ ਇੰਨੀ ਬੇਰੁਜ਼ਗਾਰੀ ਖਤਮ ਕਰਤੀ, ਜਿਹੜੇ ਵਿਹਲੇ ਸੀ ਨਾ ਸਭ ਕੋਈ ਦੁਕਾਨਾਂ ਖੋਲ ਲਈਆਂ, ਕੋਈ ਕੈਨੇਡਾ ਚੜ ਗਿਆ, ਕੋਈ ਅਮਰੀਕਾ ਚੜ ਗਿਆ।
ਠੀਕ ਆ ਬਾਈ, ਠੀਕ ਆ।
ਠੀਕ ਹੈ ਬਾਈ, ਫਿਰ ਠੀਕ।
ਧੰਨਵਾਦ ਬਾਈ ਤੇਰਾ ਬਹੁਤ ਬਹੁਤ ਦੱਸਣ ਲਈ।